ਹੈਲੋ ਫਰੈਂਡਸ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹਾਂਜੀ ਫਰੈਂਡਸ, ਅਸੀਂ ਲਿਆਏ ਦੋ ਮੀਟਰ ਕੱਪੜਾ ਜਿਹੜਾ ਕਿ ਫੋਲਡ ਕਰਕੇ ਰੱਖਿਆ ਹੋਇਆ ਹੈ। ਹਾਂਜੀ, ਸਭ ਤੋਂ ਪਹਿਲਾਂ ਜਿਹੜੀ ਇੱਕ ਸਾਈਡ ਹੈਗੀ, ਜਿਹੜੇ ਪਾਸੇ ਹੈਗਾ ਕਿ ਜੁਆਇੰਟ ਕੀਤਾ ਹੋਇਆ ਹੈਗਾ, ਇੱਕ ਸਾਈਡ ਤੋਂ ਜਿਹੜੀ ਹੈਗੀ ਇਹ ਖੁੱਲ੍ਹਾ ਸਾਈਡ ਹੈਗੀ ਅਤੇ ਦੂਸਰੀ ਸਾਈਡ ਹੁੰਦੀ ਹੈਗੀ ਬੰਦ। ਜਿਹੜੀ ਬੰਦ ਸਾਈਡ ਆ, ਉੱਥੋਂ ਅਸੀਂ ਇੱਕ ਸਾਈਡ ਤੋਂ ਜਿਹੜੀ ਮੂਰੀ ਹੈਗੀ ਉਹਦੀ ਨਾਪ ਲਗਾ ਲਈ ਅਤੇ ਉੱਪਰ ਹੈ ਜਿਹੜਾ ਅਸੀਂ ਝੋਲੀ ਦਾ ਨਿਸ਼ਾਨ ਲਗਾਇਆ ਹੈਗਾ। ਹਾਂਜੀ, ਅਸੀਂ ਇਹਨਾਂ ਦੋਨਾਂ ਨਿਸ਼ਾਨਾਂ ਨੂੰ ਮਿਲਾ ਦੇਣਾ ਹੈਗਾ। ਜੇ ਤੁਹਾਡੇ ਕੋਲ ਸਕੇਲ ਹੈਗਾ ਤਾਂ ਤੁਸੀਂ ਸਕੇਲ ਦੀ ਹੈਲਪ ਦੇ ਨਾਲ ਵੀ ਇਹਨੂੰ ਮਿਲਾ ਸਕਦੇ ਹੋਗੇ। ਹਾਂਜੀ, ਉਸ ਤੋਂ ਬਾਅਦ ਜਿਹੜੀ ਕਿ ਅਸੀਂ ਲੈਂਥ ਰੱਖੀ ਹੈਗੀ, ਇਹ ਲੈਂਥ ਅਸੀਂ ਨੇ ਡੇਢ ਕੁ ਇੰਚ ਵੱਧ ਰੱਖੀ ਹੈਗੀ, ਦੋ ਇੰਚ, ਤਾਂ ਕਿ ਜਿਹੜੀ ਇਹ ਅਸੀਂ ਸਾਈਡ ਤੋਂ ਕਾਟ ਪਾ ਦਈਏ। ਜਿਹੜੀ ਇਹ ਕਾਟ ਪੈਂਦੀ ਹੈਗੀ, ਇਹਦਾ ਇੱਕ ਇਹ ਫਾਇਦਾ ਕਿ ਜਿੱਦਾਂ ਕਿ ਆਪਣੀ ਜਿਹੜੀ ਮੂਹਰੀ ਹੈਗੀ ਉਹਦੇ ਉੱਤੇ ਆਪਾਂ ਨੂੰ ਇੱਦਾਂ ਲੱਗਦਾ ਹੁੰਦਾ ਸਲਵਾਰ ਬਣੀ ਤੋਂ ਬਾਅਦ ਬਲ ਨੇ ਜਿਹੜੀ ਬਲਾਂ ਦੇ ਕੋਲੋਂ ਮੂਹਰੀ ਨੀਚੇ ਡਿੱਗਣ ਲੱਗ ਜਾਂਦੀ ਹੈਗੀ ਮੂਹਰੀ ਕੋਲੋਂ ਕੱਪੜਾ, ਅਤੇ ਇਹਦੇ ਨਾਲੋਂ ਜਿਹੜਾ ਕੱਪੜਾ ਗਾ ਉਹ ਸੈੱਟ ਰਹਿੰਦਾ ਗਾ ਅਤੇ ਸਟਰੇਟ ਰਹਿੰਦੀ ਹੈਗੀ ਬਿਲਕੁਲ ਜਿਹੜੀ ਮੂਹਰੀ ਦੇ ਕੋਲੋਂ ਹੁੰਦੀ ਹੈਗੀ। ਹਾਂਜੀ, ਇਸ ਤਰ੍ਹਾਂ ਜਿਹੜੀ ਹੈਗੀ ਅਸੀਂ ਸਲਵਾਰ ਦੀ ਕਟਿੰਗ ਕੀਤੀ ਹੈ ਅਤੇ ਉਸ ਤੋਂ ਬਾਅਦ ਅਸੀਂ ਬੈਲਟ ਕੱਢਾਂਗੇ। ਆਪਣੇ ਨਾਪ ਦੇ ਅਕੋਰਡਿੰਗ ਤੁਸੀਂ ਬੈਲਟ ਨਿਕਾਲ ਲਓ। ਜਿਹੜੀ ਇਹ ਸਲਵਾਰ ਹੈਗੀ, ਇਹਦੀ ਵੀ ਜਿਹੜੀ ਆਪਾਂ ਨੇ ਇਹ ਲੈਂਥ ਵੈਸੇ ਰੱਖਣੀ ਹੈਗੀ, ਜਿਹੜੀ ਕਾਟ ਦੀ ਹੈਗੀ, ਉਹ ਤਾਂ ਆਪਾਂ ਨੇ ਅਲੱਗ ਪਾਈ ਆ, ਦੋ ਇੰਚ ਲਿਆ ਗਾ, ਅਤੇ ਉਸ ਤੋਂ ਇਲਾਵਾ ਬਸ ਇੱਕ ਇੰਚ ਵੱਧ ਲੈਣਾ ਤਾਂ ਕਿ ਅੱਧਾ ਇੰਚ ਉੱਪਰ ਸਿਲਾਈ ਦੇ ਵਿੱਚ ਆ ਜੇ ਅਤੇ ਅੱਧਾ ਇੰਚ ਮੂਹਰੀ ਦੇ ਵਿੱਚ ਆ ਜੇ ਸਿਲਾਈ ਇਹਦੀ। ਇਸ ਤਰੀਕੇ ਦੇ ਨਾਲ ਜਿਹੜੀ ਅਸੀਂ ਸਲਵਾਰ ਹੈਗੀ ਜਿਹੜੀ ਬਣਾਉਂਦੇ ਹਾਂ, ਉਹ ਬਹੁਤ ਹੀ ਵਧੀਆ ਬਣਦੀ ਹੈਗੀ ਅਤੇ ਬਹੁਤ ਹੀ ਈਜ਼ੀ ਹੈਗੀ ਇਹ। ਬਹੁਤ ਦੇਖੋ ਸਲਵਾਰ ਹੈਗੀ ਜਿਹੜੀ Straight salwar ਬਹੁਤ ਵਧੀਆ ਬਣੀ ਹੈਗੀ। ਅਤੇ ਜਿਹੜਾ ਇੱਥੋਂ ਦੇਖੋ ਮੂਹਰੀ ਕੋਲੇ ਹੋਊਗਾ ਕੱਪੜਾ, ਇਹਦੇ ਉੱਤੇ ਬਿਲਕੁਲ ਬਲ ਨਹੀਂ ਪੈਣਾ ਹੈਗਾ, ਜਿਹੜਾ ਅਸੀਂ ਨੇ ਉਹ ਕਟਿੰਗ ਕੀਤਾ ਗਾ ਕਾਟ ਪਾ ਕੇ ਦੋ ਇੰਚ ਕੱਪੜੇ ਦੀ। ਹਾਂਜੀ, ਇਹਦੇ ਵਿੱਚ ਤੁਸੀਂ ਮਿਆਨੀ ਵੀ ਪਾ ਸਕਦੇ ਹੋ। Thank you.